ਰੀਨਾ ਚੋਪੜਾ, ਪੰਜਾਬ ਮਹਿਲਾ ਕਾਂਗਰਸ ਦੀ ਜਨਰਲ ਸੈਕਟਰੀ। ਅੱਜ ਜਿਹੜੀ ਸਾਡੇ ਇੱਥੇ ਜਿਹੜਾ ਕਾਂਗਰਸ ਡਿਸਟ੍ਰਿਕਟ ਕਾਂਗਰਸ ਕਮੇਟੀ ਦੇ ਦਿਹਾਤੀ ਦੇ ਭਵਨ ਦੇ ਵਿੱਚ ਅੱਜ ਇੱਕ ਮੀਟਿੰਗ ਆਰਗੇਨਾਈਜ਼ ਕੀਤੀ ਗਈ ਸੀ, ਜਿਹੜੀ ਕਿ ਪੰਜਾਬ ਲੈਵਲ ਦੀ ਮੀਟਿੰਗ ਸੀ, ਸਟੇਟ ਦੀ ਮੀਟਿੰਗ ਸੀ। ਪੰਜਾਬ ਮਹਿਲਾ ਕਾਂਗਰਸ ਵੱਲੋਂ ਇਹ ਜਿਹੜੀ ਮੀਟਿੰਗ ਦਾ ਆਰਗੇਨਾਈਜ਼ ਕੀਤਾ ਗਿਆ ਸੀ, ਜਿਸ ਦੇ ਵਿੱਚ ਕਿ ਸਾਡੇ ਮੈਡਮ ਗੁਰਸ਼ਰਨ ਕੌਰ ਰੰਧਾਵਾ ਜੀ, ਜਿਹੜੇ ਕਿ ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਹੈ, ਉਹਨਾਂ ਦੇ ਜਿਹੜੀ ਉਹਨਾਂ ਦੀ ਰਹਿਨੁਮਾਈ ਦੇ ਹੇਠ ਦੇ ਵਿੱਚ ਇਹ ਮੀਟਿੰਗ ਜਿਹੜੀ ਸਟੇਟ ਲੈਵਲ ਦੀ ਕੀਤੀ ਗਈ ਸੀ। ਇਸ ਦੇ ਵਿੱਚ ਸਾਡੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਸੈਕਟਰੀਜ਼, ਜਿਨ੍ਹਾਂ ਦੀ ਕਿ ਡਿਊਟੀ ਰਾਹੁਲ ਗਾਂਧੀ ਜੀ ਨੇ ਔਰ ਸਾਡੇ ਮੈਡਮ ਰਿਸਪੈਕਟਡ ਮੈਮ ਅਲਕਾ ਲਾਂਬਾ ਜੀ ਨੇ ਲਗਾਈ ਸੀ, ਪੰਜਾਬ ਦੇ ਵਿੱਚ ਜਿਹੜੇ ਆਉਣ ਵਾਲੇ ਮਿਊਨਸੀਪਲ ਕਾਰਪੋਰੇਸ਼ਨ ਦੇ ਇਲੈਕਸ਼ਨਸ ਹੈ, ਇਹਨਾਂ ਦੇ ਵੀ ਵਿਚਾਰ, ਮਤਲਬ ਕਿ ਇਹਨਾਂ ਦੀ ਸੀਟਸ ਨੂੰ ਲੈ ਕੇ ਔਰ ਇਹਨਾਂ ਦੀ ਰੀ- ਰਣਨੀਤੀਆਂ ਤਿਆਰ ਕਰਨ ਵਾਸਤੇ ਇੱਕ ਮਹਿਲਾ ਕਾਂਗਰਸ ਦੇ ਨਾਲ ਇੱਕ ਮੀਟਿੰਗ ਆਰਗੇਨਾਈਜ਼ ਕੀਤੀ ਗਈ ਹੈ। ਔਰ ਇਸ ਦੇ ਵਿੱਚ ਸਾਡੇ ਜਿਹੜੇ ਐਕਸ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ ਜੀ ਹੈ, ਉਹਨਾਂ ਨੇ ਇੱਕ ਆਪਣੀ ਸ਼ਿਰਕਤ ਕੀਤੀ ਹੈ ਔਰ ਅ, ਅਲੋਕ ਸ਼ਰਮਾ ਜੀ, ਜਿਹੜੇ ਕਿ ਆਲ ਇੰਡੀਆ ਕਾਂਗਰਸ ਕਮੇਟੀ ਦੇ ਜਿਹੜੇ ਹੈਗੇ ਆ ਸੈਕਟਰੀ, ਉਹ ਇੱਥੇ ਸ਼ਿਰਕਤ ਕੀਤੀ ਹੈ ਉਹਨਾਂ ਨੇ। ਔਰ ਉਹਨਾਂ ਨੇ ਇੱਥੇ ਮਹਿਲਾ ਕਾਂਗਰਸ ਦੇ ਨਾਲ ਸਾਰੀ ਸ਼ਿਰਕਤ ਕਰਕੇ ਸਾਰੇ ਵਿਚਾਰ ਵਟਾਂਦਰੇ ਕੀਤੇ ਹੈ ਕਿ ਕਿਹਨਾਂ ਨੂੰ ਟਿਕਟਸ ਪ੍ਰੋਵਾਈਡ ਕੀਤੀਆਂ ਜਾਵੇ ਜਾਂ ਕਿਸ ਤਰ੍ਹਾਂ ਦੀ ਅੱਗੋਂ ਤਿਆਰ ਰਣਨੀਤੀਆਂ ਤਿਆਰ ਕੀਤੀਆਂ ਜਾਵੇ, ਜਿਸ ਦੇ ਵਿੱਚ ਕਿ ਕਾਂਗਰਸ ਨੂੰ ਵੱਧ ਤੋਂ ਵੱਧ ਸੀਟਸ ਜਿਹੜੀ ਆ ਕਾਰਪੋਰੇਸ਼ਨ ਦੇ ਮਿਲ ਸਕਣ। ਔਰ ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਸਾਡੀਆਂ ਪੰਜੋਂ ਸੀਟਾਂ ਹੈ, ਪੰਜੋਂ ਨਿਗਮਾਂ ਹੈ, ਜਿਨ੍ਹਾਂ ਦੇ ਵਿੱਚ ਕਿ ਅਸੀਂ ਚਾਹੁੰਦੇ ਹਾਂ ਕਿ ਇਸ ਵਾਰ ਕਾਂਗਰਸ ਆਪਣੇ ਹੀ ਮੇਅਰ ਬਣਾਉਣ ਔਰ ਕਾਂਗਰਸ ਇੱਕ ਬਹੁਤ ਵੱਡੀ ਗਿਣਤੀ ਦੇ ਨਾਲ ਸ਼ਿਰਕਤ ਕਰੇ ਕਾਰਪੋਰੇਸ਼ਨਾਂ 'ਚ, ਚਾਹੇ ਚਾਹੇ ਉਹ ਅ, ਜ਼ਿਲ੍ਹਾ ਪਰਿਸ਼ਦ ਹੈ ਜਾਂ ਚਾਹੇ ਕਿਸ ਕਿਸੇ ਵੀ ਤਰ੍ਹਾਂ ਦਾ ਹੈ, ਕਿ ਵੀ ਸਾਡੀ ਕਾਂਗਰਸ ਜਿਹੜੀ ਹੈ ਅੱਗੇ ਵਧੇ। ਸੋ ਇਸੇ ਨੂੰ ਲੈ ਕੇ ਇਹ ਮੀਟਿੰਗ ਆਰਗੇਨਾਈਜ਼ ਕੀਤੀ ਗਈ ਹੈ ਔਰ ਬੜੀ ਅੱਛੀ ਤਰ੍ਹਾਂ ਨਾਲ ਇਹ ਮੀਟਿੰਗ ਜਿਹੜੀ ਹੈ ਸਫਲ ਹੋ ਰਹੀ ਹੈ।
ਦੇਖਿਆ ਜਾਵੇ ਤਾਂ ਵਾਰਡਾਂ ਦੇ ਵਿੱਚ ਬੜਾ ਹੀ ਮੰਦਾ ਹਾਲ ਹੈ, ਲੋਕ ਤਰਾਹ ਤਰਾਹ ਕਰ ਰਹੇ ਨੇ। ਦੇਖਿਆ ਜਾਵੇ ਤਾਂ ਕਾਰਪੋਰੇਸ਼ਨ ਦੀ ਕਿ ਚੋਣਾਂ ਬਹੁਤ ਦੇਰੀ ਨਾਲ ਹੋ ਰਹੀਆਂ, ਕਿਉਂਕਿ ਅ, ਲੋਕਾਂ ਨੇ ਸ਼ਿਕਾਇਤ ਕਰਨੀ ਹੁੰਦੀ ਹੈ ਤਾਂ ਕਿਸ ਕੋਲ ਜਾਣ?
ਦੇਖੋ, ਇਹ ਇੱਕ ਦੇਖਿਆ ਜਾਵੇ ਤੇ ਇੱਕ ਇਹ ਆਮ ਆਦਮੀ ਪਾਰਟੀ ਦੀ ਬੜੀ ਨਿਕੰਮੀ ਸਰਕਾਰ ਹੈ। ਉਹਨਾਂ ਦੀ ਇੱਕ ਬੜੀ ਗਲਤ ਨੀਤੀ ਹੈ ਕਿ ਉਹਨਾਂ ਨੇ ਇੰਨਾ ਟਾਈਮ ਜਿਹੜੀ ਕਾਰਪੋਰੇਸ਼ਨ ਦੇ ਇਲੈਕਸ਼ਨਸ ਹੀ ਨਹੀਂ ਕਰਵਾਈਆਂ, ਜਦਕਿ ਇਹ ਇਲੈਕਸ਼ਨਸ ਦੇ ਵਿੱਚ ਕਦੀ ਵੀ ਇੰਨੀ ਦੇਰੀ ਨਹੀਂ ਪਾਉਣੀ ਚਾਹੀਦੀ ਸੀ, ਕਿਉਂਕਿ ਜਿਹੜੇ ਸਾਡੇ ਵਾਰਡ ਦੇ, ਸਾਡੇ ਸ਼ਹਿਰ ਦੇ ਜਿਹੜੇ ਨਿੱਜੀ ਲੈਵਲ ਦੇ ਕੰਮ ਹੁੰਦੇ ਆ, ਜੋ ਇੱਕ ਲੋਕਲ ਲੈਵਲ ਦੇ ਕੰਮ ਹੁੰਦੇ ਆ, ਉਹ ਸਿਰਫ ਇੱਕ ਕੌਂਸਲਰ ਹੀ ਕਰਵਾ ਸਕਦਾ ਹੈ। ਔਰ ਜੇ ਇਲੈਕਸ਼ਨਸ ਦੇ ਵਿੱਚ ਦੇਰੀ ਹੋਏਗੀ ਤੇ ਕੰਮਾਂ ਦੇ ਵਿੱਚ ਤੇ ਦੇਖੋ ਮੰਦਾ ਹਾਲ ਹੋਏਗਾ ਹੀ। ਸੋ ਮੇਰੇ ਖਿਆਲ ਨਾਲ ਦੇਖਿਆ ਜਾਏ ਤੇ ਅੰਮ੍ਰਿਤਸਰ ਇੱਕ ਗੁਰੂ ਦੀ ਨਗਰੀ ਹੋਣ ਦੇ ਬਾਵਜੂਦ ਇੱਥੇ ਪੂਰੇ ਸ਼ਹਿਰ ਦਾ ਬਹੁਤ ਮੰਦਾ ਹਾਲ ਹੈ। ਕੂੜਾ ਕਰਕਟ ਦੇਖਿਆ ਜਾਏ, ਸਟਰੀਟ ਲਾਈਟਾਂ ਦੇਖੀਆਂ ਜਾਣ, ਕੋਈ ਵੀ ਕੰਮ ਜਿਹੜਾ ਕਾਰਪੋਰੇਸ਼ਨ ਨਾਲ ਰਿਲੇਟਡ ਹੈ, ਕੁਝ ਵੀ ਨਹੀਂ ਹੋ ਰਿਹਾ। ਸੋ ਮੈਂ ਵੈਸੇ ਵੀ ਕਹਿਣਾ ਚਾਹਾਂਗੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ 'ਚੋਂ ਉਹਨਾਂ ਨੇ ਕੋਈ ਵੀ ਇਹ ਨਹੀਂ ਕੀਤਾ ਕਿ ਲੋਕਲ ਲੈਵਲ ਤੇ, ਜੋ ਇੱਕ ਥੱਲੇ ਲੈਵਲ ਤੇ, ਜ਼ਮੀਨੀ ਲੈਵਲ ਤੇ ਜੋ ਸੁਧਾਰ ਹੋਣੇ ਚਾਹੀਦੇ ਸੀ ਜੋ ਸ਼ਹਿਰ ਦੇ, ਉਹ ਕੁਝ ਵੀ ਨਹੀਂ ਹੋ ਪਾਏ। ਸੋ ਇਸ ਟਾਈਮ ਜਿਹੜਾ ਸਾਡਾ ਅੰਮ੍ਰਿਤਸਰ ਸ਼ਹਿਰ ਹੈ, ਈਵਨ ਅੰਮ੍ਰਿਤਸਰ ਕੀ ਪੂਰੇ ਪੰਜਾਬ ਦੀ ਬੜੀ ਮੰਦੀ ਹਾਲਤ ਹੈ ਕਾਰਪੋਰੇਸ਼ਨ ਦੇ ਇਲੈਕਸ਼ਨਸ ਨਾ ਹੋਣ ਕਰਕੇ, ਜਿਹਦੇ ਨਾਲ ਕਿ ਦੇਖੋ ਚੋਰੀਆਂ ਚਕਾਰੀਆਂ ਜਾਂ ਦੇਖਿਆ ਜਾਏ ਲਾਅ ਐਂਡ ਆਰਡਰ ਦਾ, ਜਾਂ ਦੇਖਿਆ ਜਾਏ ਸੀਵਰੇਜ ਦਾ ਪਾਣੀ ਗੰਦਾ ਆ ਰਿਹਾ ਹੈ, ਸਟਰੀਟ ਲਾਈਟਾਂ ਦੀ ਦਿੱਕਤ ਆ ਰਹੀ ਹੈ। ਸੋ ਲੋਕ ਕਿਸ ਨੂੰ ਜਾ ਕੇ ਆਪਣੀ ਪ੍ਰੋਬਲਮਸ ਡਿਸਕਸ ਕਰਨ, ਜਿੰਨੀ ਦੇਰ ਕਿ ਕੋਈ ਕਾਰਪੋਰੇਸ਼ਨ ਦੇ ਉੱਤੇ ਕੋਈ ਨਕੇਲ ਕੱਸਣ ਵਾਲਾ ਨਹੀਂ ਹੋਏਗਾ? ਸੋ ਮੇਰੇ ਖਿਆਲ ਨਾਲ ਕਾਰਪੋਰੇਸ਼ਨ ਦੇ ਇਲੈਕਸ਼ਨਸ ਹੋਣੇ ਬਹੁਤ ਜ਼ਰੂਰੀ ਸੀ, ਜਿਹੜੇ ਡਿਲੇ ਕਰਕੇ ਆਮ ਆਦਮੀ ਪਾਰਟੀ ਨੇ ਆਪਣੀ ਇੱਕ ਗੰਦੀ ਜਿਹੜੀ ਹੈਗੀ ਹੈ ਆਪਣੀ ਅ, ਕਾਰਗੁਜ਼ਾਰੀ ਦਿਖਾਈ ਹੈ।
ਅ, ਜੇ ਦੇਖਿਆ ਜਾਵੇ ਤਾਂ ਇਸ ਵਾਰ ਚੋਣਾਂ ਦੇ ਵਿੱਚ ਫਿਰ ਮਹਿਲਾ ਸ਼ਕਤੀ, ਮਹਿਲਾ।
ਜਿਹੜੀ ਮਹਿਲਾਵਾਂ ਨੇ, ਜਿਨ੍ਹਾਂ ਨੂੰ ਜਿਨ੍ਹਾਂ ਦੇ ਕੰਮ ਨਹੀਂ ਹੋਏ, ਉਹਨਾਂ ਨੂੰ ਅੱਗੇ ਆਉਣ ਦੀ ਲੋੜ ਹੈ ਔਰ ਵੱਧ ਤੋਂ ਵੱਧ ਜਿਹੜਾ ਕਿ ਤੁਹਾਡਾ ਸਾਥ ਦੇਣਾ ਚਾਹੁੰਦੇ।
ਦੇਖੋ, ਮੇਰੇ ਖਿਆਲ ਨਾਲ ਮਹਿਲਾ ਕਾਂਗਰਸ ਤੇ ਵੈਸੇ ਵੀ ਦੇਖਿਆ ਜਾਵੇ ਤੇ ਚੁਣਾਵਾਂ ਦੇ ਵਿੱਚ ਪੰਜਾਹ ਪਰਸੈਂਟ ਸੀਟ ਜਿਹੜੀ ਹੈਗੀ ਆ ਮਹਿਲਾ ਕਾਂਗਰਸ ਵਾਸਤੇ ਰਾਖਵੀਆਂ ਕੀਤੀ ਗਈ ਹੈ ਔਰ ਇਹ ਵੀ ਇੱਕ ਸਾਡੀ ਜਿਹੜੀ ਕਾਂਗਰਸ ਸਰਕਾਰ ਦੀ ਦੇਣ ਸੀ। ਕਾਂਗਰਸ ਸਰਕਾਰ ਨੇ ਹੀ ਪੰਜਾਹ ਪਰਸੈਂਟ ਕਾਰਪੋਰੇਸ਼ਨ 'ਚ ਸੀਟਸ ਜਿਹੜੀ ਹੈਗੀਆਂ ਸੀ ਉਹ ਮਹਿਲਾਵਾਂ ਵਾਸਤੇ ਰਾਖਵੀਆਂ ਕੀਤੀਆਂ ਸੀ। ਸੋ ਮੇਰੇ ਖਿਆਲ ਨਾਲ ਮਹਿਲਾ ਸਸ਼ਕਤੀਕਰਨ ਹੋਣਾ ਬਹੁਤ ਜ਼ਰੂਰੀ ਹੈ। ਵੈਸੇ ਵੀ ਪੰਜਾਹ ਪਰਸੈਂਟ ਲੇਡੀਜ਼ ਅਗਰ ਮਹਿਲਾਵਾਂ ਹੈਗੀਆਂ ਤੇ ਮਹਿਲਾਵਾਂ ਅਗਰ ਹਾਊਸ 'ਚ ਪਹੁੰਚਣਗੀਆਂ ਤੇ ਵੱਧ ਤੋਂ ਵੱਧ ਆਪਣੇ ਸ਼ਹਿਰ ਦਾ ਜਿਹੜਾ ਸਹੀ ਲੈਵਲ 'ਚ ਸੁਧਾਰ ਹੈ ਮਹਿਲਾਵਾਂ ਕਰਵਾ ਸਕਣਗੀਆਂ। ਸੋ ਮੇਰੇ ਖਿਆਲ ਨਾਲ ਤੇ ਮਹਿਲਾ ਇਸ ਟਾਈਮ ਪੂਰੀ ਐਕਟਿਵ ਹੈ ਔਰ ਆਪਣਾ ਆਪਣੇ ਸ਼ਹਿਰ ਦਾ ਸੁਧਾਰ ਕਰਨ 'ਚ ਤਤਪਰ ਹੈ। ਉਸੇ ਦੇ ਰਿਗਾਰਡਿੰਗ ਇਹ ਜਿਹੜੀ ਮਹਿਲਾ ਕਾਂਗਰਸ ਦੀ ਮੀਟਿੰਗ ਹੋਈ ਹੈ। ਸੋ ਇਹਦੇ ਵਿੱਚ ਸਾਰੀਆਂ ਮਹਿਲਾਵਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਅਸੀਂ ਅੱਗੇ ਵੱਧ ਚੜ੍ਹ ਕੇ ਜਿਹੜੀ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਵਿੱਚ ਹਿੱਸੇਦਾਰੀ ਪਾਵਾਂਗੇ।
ਅੱਜ ਪੰਜਾਬ ਲੈਵਲ ਦੀ ਮੀਟਿੰਗ ਜਿਹੜੀ ਹੈ ਪੰਜਾਬ ਮਹਿਲਾ ਕਾਂਗਰਸ ਦੀ ਅੰਮ੍ਰਿਤਸਰ 'ਚ ਜਿਹੜੀ ਹੈ ਉਹ ਹੋ ਰਹੀ ਹੈ। ਸੋ ਮੈਂ ਵੀ ਹੁਣੇ ਬੋਲ ਕੇ ਨਿਕਲਿਆ। ਸੋ ਸਾਡੇ ਬੜੇ ਹੀ ਸਤਿਕਾਰਯੋਗ ਆਲ ਇੰਡੀਆ ਕਾਂਗਰਸ ਕਮੇਟੀ ਦੇ ਸੈਕਟਰੀ, ਪੰਜਾਬ ਦੇ ਇੰਚਾਰਜ ਅਲੋਕ ਸ਼ਰਮਾ ਜੀ ਇਸ ਮੀਟਿੰਗ ਨੂੰ ਲੈਣ ਵਾਸਤੇ ਅੰਮ੍ਰਿਤਸਰ ਆਏ ਨੇ। ਸੋ ਮੈਂ ਉਹਨਾਂ ਦਾ welcome ਵੀ ਕਰਨਾ। ਸੋ ਮੈਡਮ ਰੰਧਾਵਾ ਜੀ ਜਿਹੜੇ ਸਾਡੇ ਪ੍ਰਧਾਨ ਨੇ ਪੰਜਾਬ ਮਹਿਲਾ ਕਾਂਗਰਸ ਦੇ, ਉਹਨਾਂ ਦਾ ਧੰਨਵਾਦ ਵੀ ਕਰਨਾ ਕਿ ਉਹਨਾਂ ਨੇ ਅੰਮ੍ਰਿਤਸਰ 'ਚ ਮੀਟਿੰਗ ਰੱਖੀ ਹੈ। ਸਾਡੀ ਇਹ ਬੇਟੀ ਜਿਹੜੀ ਜਨਰਲ ਸੈਕਟਰੀ ਆ ਮਿਸਿਸ ਚੋਪੜਾ, ਸੋ ਉਹਨਾਂ ਨੇ ਮੀਟਿੰਗ ਅੰਮ੍ਰਿਤਸਰ 'ਚ ਰਖਾਈ ਹੈ। ਸੋ ਅੱਜ ਅਸੀਂ ਇੱਕੋ ਹੀ ਵਿਚਾਰ ਕੀਤਾ ਇਸ ਮੀਟਿੰਗ 'ਚ, ਸਾਰਿਆਂ ਨੇ ਇੱਕੋ ਗੱਲ ਕੀਤੀ ਹੈ, ਕਿਉਂਕਿ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜਿਹੜੀਆਂ ਸਿਰ 'ਤੇ ਨੇ। ਸੋ ਸਾਡੇ ਜਿਹੜੇ ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਪਟਿਆਲਾ, ਇਹ ਸਾਰੀਆਂ ਕਾਰਪੋਰੇਸ਼ਨ ਦੀਆਂ ਜਿਹੜੀਆਂ ਇਲੈਕਸ਼ਨਾਂ ਆ ਰਹੀਆਂ ਨੇ, ਉਹਨਾਂ ਦੇ ਡਿਸਕਸ਼ਨ ਕੀਤੀ ਆ। ਸੋ ਇਹੋ ਰਿਕੁਐਸਟ ਕੀਤੀ ਆ ਸਾਰੀਆਂ ਭੈਣਾਂ ਨੂੰ ਕਿ ਤਗੜਿਆਂ ਹੋ ਕੇ ਅਸੀਂ ਇਹ ਇਲੈਕਸ਼ਨਾਂ ਲੜੀਏ। ਸਾਰੇ ਸ਼ਹਿਰਾਂ 'ਚ ਜਿੱਥੇ ਜਿੱਥੇ ਸਾਡੀਆਂ ਕਾਰਪੋਰੇਸ਼ਨਾਂ ਨੇ ਪੰਜਾਬ 'ਚ, ਉੱਥੇ ਅਸੀਂ ਆਪਣੀਆਂ ਜਿਹੜੀਆਂ, ਕਿਉਂਕਿ ਸੰਵਿਧਾਨ ਦੇ ਮੁਤਾਬਕ ਤੀਜੀ ਸਰਕਾਰ ਆ, ਕਿਉਂਕਿ ਮੇਅਰ ਬਣਨੇ ਨੇ ਸਾਡੇ ਪੰਜਾਬ ਦੇ ਸ਼ਹਿਰਾਂ ਦੇ ਜਿੱਥੇ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਨੇ, ਅਸੀਂ ਪੰਜਾਂ 'ਚ ਹੀ ਆਪਣੇ ਮੇਅਰ ਬਣਾਈਏ। ਸੋ ਇਹਦੇ 'ਤੇ ਅਸੀਂ ਅੱਜ ਵਿਚਾਰ ਵਟਾਂਦਰਾ ਕੀਤਾ।
ਪਹਿਲਾਂ ਹੀ ਕਾਰਪੋਰੇਸ਼ਨ ਜਿਹੜੀ ਚੋਣਾਂ ਨੇ ਕਾਫੀ ਦੇਰੀ ਹੋ ਚੁੱਕੀ ਹੈ, ਹੁਣ ਵੀ ਚਲੋ ਤਿਆਰੀ, ਕਿੰਨੀ ਕੁ ਤਿਆਰੀ ਹੈ? ਜੇ ਦੇਖਿਆ ਜਾਵੇ ਤਾਂ ਸ਼ਹਿਰ ਨੂੰ ਸੋਹਣਾ ਬਣਾਉਣ ਦੇ ਲਈ ਇੱਕ ਮੇਅਰ ਦਾ ਹੱਥ ਹੁੰਦਾ ਹੈ, ਸੋ ਮੇਅਰ ਜ਼ਰੂਰੀ ਹੁੰਦਾ, ਤੇ ਹੁਣ ਕਿੰਨੀ ਕੁ ਤਿਆਰੀ ਹੈ?
ਮੈਂ ਤੇ ਆਪ ਭਰਾ ਮੇਅਰ ਰਿਹਾ, ਮੈਨੂੰ ਤਾਂ ਪਤਾ ਹੈ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਆ ਮੇਅਰ ਦੀ, ਕੌਂਸਲਰਾਂ ਦੀ, ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੀ। ਸ਼ਹਿਰ ਨੂੰ ਡਿਵੈਲਪਮੈਂਟ ਦੀ ਬੜੀ ਲੋੜ ਹੈ, ਅੱਜ ਵੀ ਲੋੜ ਆ, ਤੁਸੀਂ ਵੇਖ ਲਏ ਹਾਲਾਤ ਵੇਖ ਲਏ ਨੇ। ਸੋ ਇਹੋ ਹੀ ਅਸੀਂ ਕਹਿ ਰਹੇ ਹਾਂ ਕਿ ਤਗੜਿਆਂ ਹੋ ਕੇ ਆਪਣੀਆਂ ਕਾਰਪੋਰੇਸ਼ਨਾਂ ਬਣਾਈਏ ਤਾਂ ਕਿ ਸ਼ਹਿਰਾਂ ਦੀ ਸਫਾਈ, ਸ਼ਹਿਰਾਂ ਦਾ ਸੀਵਰੇਜ, ਸ਼ਹਿਰਾਂ ਦੀਆਂ ਸੜਕਾਂ, ਹੋਰ ਜਿਹੜੀਆਂ ਮੁਸ਼ਕਲਾਂ ਨੇ ਉਹ ਤੋਂ ਜਿਹੜੇ ਨੇ ਅਸੀਂ ਕਮ ਸੇ ਕਮ ਛੁਟਕਾਰਾ ਪਾਈਏ, ਕਿਉਂਕਿ ਹੁਣ ਬਹੁਤ ਮਾੜੇ ਹਾਲਾਤ ਨੇ ਸਾਰੀਆਂ ਕਾਰਪੋਰੇਸ਼ਨਾਂ ਦੇ।